alsi diya pinniyan ਬਣਾਉਣ ਲਈ ਤਿੰਨ ਸੌ ਗ੍ਰਾਮ ਅਲਸੀ ਲਈ ਹੈ। ਅਲਸੀ ਨੂੰ ਭੁੰਨਣਾ ਹੈ ਤੇ ਜਿਵੇਂ ਹੀ ਅਲਸੀ ਚਿੜਚਿੜ ਕਰਨੋਂ ਹਟ ਗਈ ਨਾ, ਉਦੋਂ ਤੱਕ ਭੁੰਨ ਕੇ ਤਿਆਰ ਕਰਨਾ। ਸਾਈਡ ਤੇ ਕੱਢ ਕੇ ਠੰਡਾ ਕਰਾਂਗੇ। ਇੱਕ ਚਮਚ ਦੇਸੀ ਘਿਓ, ਬਦਾਮ, ਕਾਜੂ, ਅਖਰੋਟ ਪਾ ਕੇ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਭੁੰਨਣਾ ਹੈ ਕਿ ਉਹਨਾਂ ਦਾ ਕੱਚਾਪਨ ਖਤਮ ਹੋ ਜਾਵੇ। ਬਚੇ ਹੋਏ ਘਿਓ ਦੇ ਵਿੱਚ ਪਾਵਾਂਗੇ ਫੁੱਲ ਮਖਾਣੇ, ਚੰਗੀ ਤਰ੍ਹਾਂ ਭੁੰਨਣੇ ਆ, ਇਸ ਤਰ੍ਹਾਂ ਭੁੰਨਣੇ ਚਾਹੀਦੇ ਆ। ਸਾਈਡ ਤੇ ਕੱਢ ਕੇ ਠੰਡਾ ਕਰਾਂਗੇ। ਅੱਧਾ ਕੱਪ ਇੱਥੇ ਨਾਰੀਅਲ ਦਾ ਬੂਰਾ ਹੈ, ਉਹਨੂੰ ਵੀ ਆਪਾਂ ਇਸ ਤਰ੍ਹਾਂ ਭੁੰਨ ਕੇ ਬਰਾਊਨ ਕਰ ਲੈਣਾ। ਅਲਸੀ ਠੰਡੀ ਹੋ ਗਈ, ਅਲਸੀ ਦਾ ਪਾਊਡਰ ਬਣਾ ਲੈਣਾ। ਨਾਲ ਹੀ ਬਦਾਮ, ਕਾਜੂ, ਅਖਰੋਟ ਤੇ ਫੁੱਲ ਮਖਾਣੇ ਉਹਨਾਂ ਨੂੰ ਇਸ ਤਰ੍ਹਾਂ ਦਰਦਰਾ ਗ੍ਰਾਈਂਡ ਕਰ ਲੈਣਾ। ਭਾਰੇ ਤਲੇ ਵਾਲੀ ਕੜਾਈ ਲਵਾਂਗੇ, ਉਹਦੇ ਵਿੱਚ ਮੈਂ ਅੱਧਾ ਕੱਪ ਦੇਸੀ ਘਿਓ ਪਾਇਆ, ਤਿੰਨ ਸੌ ਗ੍ਰਾਮ ਗੋੜਾ ਗੁੜ ਨੂੰ ਮੈਲਟ ਕਰਨਾ ਹੈ। ਜਿਵੇਂ ਹੀ ਮੈਲਟ ਹੋ ਗਿਆ, ਇੱਕ ਚਮਚ ਇਲਾਇਚੀ ਪਾਊਡਰ, ਚਮਚ ਦਾ ਚੌਥਾ ਹਿੱਸਾ ਸੁੰਡ ਤੇ ਕੱਪ ਦਾ ਚੌਥਾ ਹਿੱਸਾ ਇੱਥੇ ਮੈਂ ਲਈ ਆ ਜੀ ਸੌਗੀ। ਸੌਗੀ ਪਾ ਕੇ ਇੱਕ ਮਿੰਟ ਭੁੰਨਾਂਗੇ। ਸਾਰੀਆਂ ਚੀਜ਼ਾਂ ਫਿਰ ਮਿਲਾ ਲੈਣੀਆਂ ਹੈ ਜੀ, ਅਲਸੀ, ਡਰਾਈ ਫਰੂਟਸ ਐਂਡ ਨਾਰੀਅਲ ਦਾ ਬੂਰਾ। ਤੇ ਮਿਕਸ ਕਰਨ ਤੋਂ ਬਾਅਦ ਜਿਵੇਂ ਹੀ ਹਲਕਾ ਠੰਡਾ ਹੋ ਗਿਆ, ਇਸ ਇਹਦੇ ਨਾਲ ਇਸ ਤਰ੍ਹਾਂ ਲੱਡੂ ਬਣਾ ਕੇ ਤਿਆਰ ਕਰ ਲੈਣੇ, ਪਿੰਨੀਆਂ ਬਣਾ ਕੇ ਤਿਆਰ ਕਰ ਲੈਣੀਆਂ ਹੈ।